ਇੱਦਾਂ ਦੇ ਸਾਡੇ ਸ਼ਿਕਵਿਆਂ ਦੀ ਤਾਂ ਲਿਸਟ ਇੰਨੀ ਲੰਮੀ ਆ।
ਅੱਛਾ, ਇਸੇ ਕਰਕੇ ਇਹਨਾਂ ਨੂੰ ਇਹਨਾਂ ਨੂੰ ਸ਼ੁਰੂ ਤੋਂ ਬਚਪਨ ਤੋਂ ਉਹਨਾਂ ਛਿੰਦਾ ਹੀ ਛੋਟਾ ਨਿਕਨੇਮ।
ਆ ਘਰ 'ਚ ਵੀ ਛਿੰਦਾ ਹੀ ਕਹਿੰਦੇ ਸੀਗੇ। ਅਤੇ ਇੱਕ ਮੈਂ ਫਿਰ ਹੋਰ ਉਹਨੂੰ ਜਦੋਂ ਨਾ ਜਾਣ ਕੇ ਇੱਕ ਦੂਜੇ ਦੀ ਜਿਵੇਂ ਆਪਾਂ ਛੇੜਨ ਲੱਗ ਜਾਈਏ ਜਾਂ ਸਵਾਦ ਲੈਣ ਲੱਗ ਜਾਈਏ, ਅਤੇ ਕਹਿੰਦਾ ਹੋਰ ਮੈਨੂੰ ਸਾਰੇ ਦੱਸਦੇ ਅੱਜ ਨੁਕਸ। ਮੈਂ ਕਿਹਾ ਵੀ ਮੁਹੰਮਦ ਸਦੀਕ ਆ ਉਹਦਾ ਨਾਮ, ਮੁਹੰਮਦ ਸਦੀਕ। ਸਾਰੇ ਜਿੰਨੇ ਹੈਗੇ ਆਪਣਾ ਭਾਈਚਾਰਾ ਸਾਰਾ ਉਹਨੂੰ ਸਦੀਕ ਕਹਿੰਦੇ ਆ। ਵੀ ਤੂੰ ਸਦੀਕ ਨਹੀਂ ਕਹਿੰਦਾ, ਤੂੰ ਸੱਸੇ ਨੂੰ ਔਂਕੜ ਪਾਉਣਾ, ਤੂੰ ਉਹਨੂੰ ਕਹਿੰਦਾ ਮੁਹੰਮਦ ਸਦੀਕ। ਸਦੀਕ ਕਿਉਂ? ਸੱਸੇ ਨੂੰ ਔਂਕੜ ਤਾਂ ਪੈਂਦਾ ਹੀ ਨਹੀਂ, ਸੱਸੇ ਨੂੰ ਬਿਹਾਰੀ ਤਾਂ ਪੈ ਸਕਦੀ ਆ ਸਦੀਕ।
ਹੂੰ ਹੂੰ।
ਅਤੇ ਮੁਹੰਮਦ ਸਦੀਕ ਨਾ ਫੇਰ ਕੀ ਹੋ ਗਿਆ ਜੇ ਔਂਕੜ ਪਾ ਲੂੰਗਾ ਤਾਂ ਕੀ? ਮੈਂ ਕਿਹਾ ਹੋਇਆ ਤਾਂ ਕੁਛ ਨਹੀਂ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਐਡੀ ਬੁਲੰਦ ਆਵਾਜ਼ ਆ, ਐਡੇ ਤਕੜੇ ਤਕੜੇ ਤੂੰ ਗੀਤ ਗਾਉਣਾ, ਅਤੇ ਯਾਰ ਵੀ ਹਲਕੇ ਗੀਤ ਨਾ ਗਾ। ਨਵਾਂ ਬੰਦਾ ਨਾ, ਨਵਾਂ ਮੁੰਡਾ, ਨਵਾਂ ਸਿੰਗਰ, ਕੱਚਾ ਜਿਹਾ ਗੀਤ ਵੀ ਗਾ ਲਵੇ, ਦੋ ਅਰਥੀ ਜਿਹਾ ਵੀ ਗਾ ਲਵੇ ਤਾਂ ਕੋਈ ਗੱਲ ਨਹੀਂ, ਚੱਲ ਜੂਗਾ। ਹੁਣ ਜਿਹੜਾ ਸੈਲੀਬ੍ਰਿਟੀ ਆ, ਨਾਮੀ ਸਟਾਰ ਸਿੰਗਰ ਆ, ਉਹਨੂੰ ਨਹੀਂ ਸੱਜਦੇ ਇੱਦਾਂ ਦੇ ਗੀਤ। ਕਹਿੰਦਾ ਕਿਹੜੇ? ਮੈਂ ਕਿਹਾ ਇੱਕ ਥੋੜ੍ਹੋ ਯਾਰ, ਆਹ ਹੁਣ ਤੇਰਾ ਗੀਤ ਜਿਹੜਾ ਆਇਆ ਸੁਰ ਮਚੂ ਟੁੱਟ ਜੂਗਾ, ਇਹ ਹੁਣ ਤੇਰੇ ਲੈਵਲ ਦਾ ਗੀਤ ਹੀ ਨਹੀਂ ਹੈ। ਉਹ ਲਿਹਾਜੀ ਸੀ ਬੰਦਾ ਫਲਾਨਾ ਦਾ। ਮੈਂ ਕਿਹਾ ਲਿਹਾਜੀ ਫਿਰ ਹੁਣ ਉਹਨੇ ਤਾਂ ਨਹੀਂ ਭੁਗਤਣਾ ਕਿ ਜਿਹੜਾ ਜਿਹੜਾ ਸੁਣੂਗਾ, ਤੇਰਾ ਇਹ ਇਮੇਜ ਵੱਡਾ।